ਪੰਜਾਬ ਦਾ ਬੱਚਾ ਬੱਚਾ ਖੇਡਾਂ ਨਾਲ ਜੁੜੇ, ਇਸ ਦੇ ਲਈ ਸਰਕਾਰ ਤੇ ਸਮਾਜਿਕ ਸੰਸਥਾਵਾਂ ਨੂੰ ਵੀ ਮਦਦ ਕਰਨ ਦੀ ਜ਼ਰੂਰਤ ਹੈ ਔਰ ਉਸ ਦੇ ਲਈ ਸੰਨੀ ਬਾਕਸਿੰਗ ਕਲੱਬ ਸਮਾਣਾ ਲਗਾਤਾਰ ਯਤਨ ਕਰ ਰਿਹਾ ਹੈ ਔਰ ਜਿਹੜੇ ਟ੍ਰਾਇਲ ਹੋ ਰਹੇ ਹੈ, ਇੱਥੇ ਖੇਡਣ ਦੇ ਬਾਅਦ ਪੰਜਾਬ ਪੱਧਰ ਦਾ ਖਿਡਾਰੀ ਹੋਣਾ ਹੈ, ਉਸਕੇ ਬਾਅਦ ਨੈਸ਼ਨਲ ਤੇ ਜਾਣਾ ਹੈ, ਨੈਸ਼ਨਲ ਦੇ ਬਾਅਦ ਇੰਟਰਨੈਸ਼ਨਲ ਖੇਲੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਮਾਣਾ ਜਿਹੜਾ ਬਾਕਸਿੰਗ ਦਾ ਹੱਬ ਬਣਨ ਜਾ ਰਿਹਾ। ਜਿਸ ਤਰ੍ਹਾਂ ਭਿਵਾਨੀ ਹਰਿਆਣਾ ਦੇ ਵਿੱਚ ਮੰਨ ਲਓ ਬਾਕਸਿੰਗ ਦਾ ਹੱਬ ਹੈ, ਇਸ ਤਰ੍ਹਾਂ ਹੀ ਸਮਾਣੇ ਦੇ ਵਿੱਚ ਵੀ ਬਾਕਸਿੰਗ ਦੇ ਖਿਡਾਰੀ ਦੂਰ ਦੂਰ ਤੋਂ ਇੱਥੇ ਟ੍ਰੇਨਿੰਗ ਲੈਣ ਵੀ ਆਉਂਦੇ ਹਨ ਔਰ ਉਸਕੇ ਬਾਅਦ ਆਪਣੀ ਪ੍ਰਤਿਭਾ ਦਾ ਪ੍ਰਦਰਸ਼ਨ ਵੀ ਨੈਸ਼ਨਲ ਔਰ ਇੰਟਰਨੈਸ਼ਨਲ ਪੱਧਰ ਤੇ ਕਰ ਰਹੇ ਹਨ। ਸਮਾਣਾ 'ਚ ਬਾਕਸਿੰਗ ਚੈਂਪੀਅਨਸ਼ਿਪ ਹੋ ਰਹੀ ਹੈ ਪੰਜਾਬ ਪੱਧਰ, ਜਿਸ ਦੇ ਵਿੱਚ ਚਾਰ ਪੰਜ ਦਿਨ ਇਹ ਚੱਲਣਾ ਹੈ, ਇਹਨਾਂ ਚੈਂਪੀਅਨਸ਼ਿਪ ਮੁਕਾਬਲੇ ਹੋਣੇ। ਗੱਲਬਾਤ ਕਰਦੇ ਹਾਂ ਵੀ ਸਾਰਾ ਦੱਸਣ ਵਿ- ਵਿਸਤਾਰ ਨਾਲ।
ਇਹ ਪ੍ਰੋਗਰਾਮ ਇਹ ਹੈ ਜੀ, ਇਹ ਸਾਡੀ ਪੰਜਾਬ ਦੀ ਜਿਹੜੀ ਬਾਕਸਿੰਗ ਐਸੋਸੀਏਸ਼ਨ ਹੈ, ਉਹਦੇ ਵੱਲੋਂ ਟੂਰਨਾਮੈਂਟ ਅਲਾਟ ਹੋਇਆ ਸੰਨੀ ਬਾਕਸਿੰਗ ਕਲੱਬ ਸਮਾਣਾ ਨੂੰ। ਸੰਨੀ ਜਿਹੜਾ ਆਪ ਇੱਕ ਤਕੜਾ ਬਾਕਸਰ ਸੀ ਆਸਟ੍ਰੇਲੀਆ 'ਚ, ਉਹਦੀ ਪਿਛਲੇ ਸਮੇਂ ਦੌਰਾਨ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ ਅਤੇ ਕੌਰ ਸਿੰਘ ਸਾਡੇ ਪਦਮ ਸ਼੍ਰੀ ਅਵਾਰਡੀ ਤੇ ਫਤਿਹ ਸਿੰਘ ਜਿਹੜੇ ਪਿੱਛੇ ਜੇ ਸਾਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ। ਫਤਿਹ ਸਿੰਘ, ਕੌਰ ਸਿੰਘ ਔਰ ਸੰਨੀ ਦੱਤਾ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਹਰ ਸਾਲ ਆਯੋਜਿਤ ਲਾਸਟ ਈਅਰ ਵੀ ਕੀਤਾ ਗਿਆ ਸੀ। ਟੂਰਨਾਮੈਂਟ ਤਾਂ ਕਾਫੀ ਸਮੇਂ ਤੋਂ ਹੁੰਦੇ ਆਏ ਨੇ, ਬਹੁਤ ਅੱਛੇ ਮੁਕਾਬਲੇ ਹੋ ਰਹੇ ਨੇ। ਸਾਰੇ ਪੰਜਾਬ ਦੇ ਵਿੱਚੋਂ ਇੱਕ ਸੌ ਤੀਹ ਲੜਕੀਆਂ ਭਾਗ ਲੈਣ ਲਈ ਆਈਆਂ ਨੇ ਇੱਥੇ। ਇਹ ਟੀਮ ਜਿਹੜੀ ਜਿੱਤੂਗੀ ਲੜਕੀਆਂ ਦੀ, ਇਹ ਫਿਰ ਨੈਸ਼ਨਲ ਦੇ ਵਿੱਚ ਜਾਊਗੀ। ਇੰਟਰਨੈਸ਼ਨਲ ਲੈਵਲ ਦੀਆਂ ਲੜਕੀਆਂ ਵੀ ਹਿੱਸਾ ਲੈਣ ਆਈਆਂ ਨੇ। ਨੈਸ਼ਨਲ ਦੀਆਂ ਗੋਲਡ ਮੈਡਲਿਸਟ ਕਾਫੀ ਲੜਕੀਆਂ ਨੇ। ਔਰ ਮੁੰਡਿਆਂ ਦੇ ਮੁਕਾਬਲੇ ਕੱਲ ਨੂੰ ਕੁੜੀਆਂ ਦਾ ਫਾਈਨਲ ਔਰ ਮੁੰਡਿਆਂ ਦੇ ਵੇਟ ਸ਼ੁਰੂ, ਮੁੰਡਿਆਂ ਦੇ ਮੁਕਾਬਲੇ ਸ਼ੁਰੂ ਨਾਲ ਦੀ ਨਾਲ ਇਕੱਤੀ ਤਰੀਕ ਨੂੰ ਮੁੰਡਿਆਂ ਦਾ ਫਾਈਨਲ ਹੈ। ਫਿਰ ਇਕੱਤੀ ਤਰੀਕ ਤੋਂ ਬਾਅਦ ਜਿਹੜੀਆਂ ਟੀਮਾਂ ਜਿੱਤਣਗੀਆਂ, ਜਿਹੜੇ ਬੱਚੇ ਗੋਲਡ ਮੈਡਲ ਲੈਣਗੇ, ਉਹਨਾਂ ਨੂੰ ਪ੍ਰਾਈਜ਼ ਤਾਂ ਮਿਲਣੀ ਮਿਲਣੇ ਨੇ ਤੇ ਉਹਦੇ ਨਾਲ ਜਿਹੜੇ ਇੱਥੋਂ ਬੱਚੇ ਗੋਲਡ ਆਉਣਗੇ, ਉਹ ਨੈਸ਼ਨਲ ਦੇ ਵਿੱਚ ਹਿੱਸਾ ਲੈਣਗੇ ਜਾ ਕੇ। ਨੈਸ਼ਨਲ ਤੋਂ ਬਾਅਦ ਫਿਰ ਇੰਟਰਨੈਸ਼ਨਲ। ਮੇਰੇ ਵਰਗੇ ਨੇ ਓਨੇ ਕੁ ਅੱਡੇ ਨਹੀਂ ਦੇਖੇ ਹੁੰਦੇ ਬੱਸਾਂ ਦੇ, ਜਿੰਨੇ ਕੁ ਬੱਚੇ ਜਹਾਜ਼ਾਂ ਦੇ ਅੱਡੇ ਦੇਖ ਲੈਂਦੇ ਨੇ। ਇੰਟਰਨੈਸ਼ਨਲ ਲੈਵਲ ਤੇ ਜਾਂਦੇ ਰਹਿੰਦੇ ਨੇ। ਕੁੜੀ ਸਾਡੀ ਸਿਮਰਨ ਓਲੰਪੀਅਨ ਹੈ, ਹੁਣੇ ਓਲੰਪਿਕ ਖੇਡ ਕੇ ਆਈ ਹੈ ਪਿੱਛੇ ਜੇ, ਤੇ ਕਾਫੀ ਬੱਚੇ ਨੇ ਸਾਡੇ ਅੰਤਰਰਾਸ਼ਟਰੀ ਲੈਵਲ ਤੇ ਮੱਲਾਂ ਮਾਰ ਰਹੇ ਨੇ। ਸਾਡੀ ਬਾਕਸਿੰਗ ਐਸੋਸੀਏਸ਼ਨ ਆਫ ਪੰਜਾਬ ਦਿਨ ਪ੍ਰਤੀ ਦਿਨ ਲੱਗੀ ਹੋਈ ਹੈ, ਬਹੁਤ ਮਿਹਨਤ, ਸਾਰੇ ਕੋਚ ਸਾਹਿਬਾਨ, ਸਾਰੇ ਸਾਡੇ ਸੈਕਟਰੀ, ਜਿੰਨੇ ਵੀ ਸਾਡੇ ਬਾਕਸਿੰਗ ਨਾਲ ਸੰਬੰਧਿਤ ਨੇ। ਔਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਇੱਥੋਂ ਹਰਪਾਲ ਸਿੰਘ ਸਾਡੇ ਸਮਾਣੇ ਤੋਂ, ਇਹਨਾਂ ਦੀ ਟੀਮ, ਬਰਾੜ ਸਾਹਿਬ, ਜਿੰਨੇ ਵੀ ਮੈਂਬਰ ਸਾਡੇ ਨਾਲ ਲੱਗੇ ਹੋਏ ਨੇ ਇੱਥੋਂ। ਉਚੇਚੇ ਤੌਰ ਤੇ ਰਾਮ ਸਿੰਘ ਹੈ, ਬਾਹਰ ਬੈਠਾ ਬਾਕਸਰ ਹੈ ਸਾਡਾ, ਤੇ ਉਹਦੀ ਬਹੁਤ ਸਪੋਰਟ ਹੈ। ਉਹ ਕਹਿੰਦਾ ਜੀ ਕੋਚ ਸਾਹਿਬ ਚਿੰਤਾ ਹੀ ਨਹੀਂ ਕੋਈ, ਲੱਖ ਰੁਪਈਆ ਜਿੰਨਾ ਮਰਜ਼ੀ ਲੱਗਦਾ ਮੈਨੂੰ ਦੱਸੋ। ਹੋਰ ਸਾਡੇ ਬਹੁਤ ਮੁੰਡੇ ਨੇ ਬਾਹਰ, ਇੱਕ ਨਾਭਾ, ਇਹ ਬਿਲਕੁਲ ਹੱਬ ਬਣੂਗਾ ਜੀ। ਮੇਰੀ ਗੱਲ ਅੱਜ ਨੋਟ ਕਰ ਲਿਓ ਵੀ ਸਮਾਣਾ ਜਿਹੜਾ ਇਹ ਹੱਬ ਬਣਨ ਵੱਲ ਜਾ ਰਿਹਾ ਹੈ, ਬਹੁਤ ਜਲਦੀ ਇਹਨੇ ਹੱਬ ਬਣ ਜਾਣਾ, ਭਵਾਨੀ ਨੂੰ ਮਾਤ ਪਾਊਗਾ, ਇਹ ਮੇਰੀ ਗਾਰੰਟੀ ਹੈ ਜੇ ਇਦਾਂ ਹੀ ਲੱਗੇ ਰਹੇ ਸਾਰੇ। ਅਸੀਂ ਤਾਂ ਬਹੁਤ ਸਫਲ ਹਾਂ ਜੀ ਇਹਦੇ ਵਿੱਚ। ਸਾਡੇ ਬੱਚੇ ਨੇ ਜਿਹੜੇ ਕਾਫੀ ਮੱਲਾਂ ਮਾਰ ਰਹੇ ਨੇ, ਨੈਸ਼ਨਲ ਚੋਂ ਮੈਡਲ ਲੈ ਰਹੇ ਨੇ ਔਰ ਜਿਹੜਾ ਬੱਚਾ ਨੈਸ਼ਨਲ ਚੋਂ ਮੈਡਲ ਲੈ ਰਿਹਾ ਹੈ, ਉਹ ਨਸ਼ੇ ਵੱਲ ਦਾ ਝਾਕਣ ਦਾ ਉਹਦਾ ਮਤਲਬ ਹੀ ਨਹੀਂ ਹੈ ਕੋਈ। ਨੈਸ਼ਨਲ ਜਾਣਾ ਆਪਦੇ ਆਪ 'ਚ ਬਹੁਤ ਵੱਡੀ ਗੱਲ ਹੈ। ਸੋ ਸਾਡੇ ਪੁਰਾਣੇ ਜਿੰਨੇ ਵੀ ਆ, ਸਾਡੀ ਪੰਜਾਬ ਦੀ ਐਸੋਸੀਏਸ਼ਨ ਹੈ, ਉਹ 'ਚ ਜੈਪਾਲ ਸਿੰਘ ਅਰਜਨ ਅਵਾਰਡੀ ਨੇ, ਉਹ ਸਾਡੇ ਚੇਅਰਮੈਨ ਨੇ, ਗੁਰਮੀਤ ਸਿੰਘ ਆਪ ਇੰਟਰਨੈਸ਼ਨਲ ਬਾਕਸਰ ਨੇ, ਹਰਪਾਲ ਸਿੰਘ ਨੇ, ਸਾਰੇ ਅੰਤਰਰਾਸ਼ਟਰੀ ਬਾਕਸਰ ਨੇ, ਹਮੰਤ ਹੈ, ਹਰਪ੍ਰੀਤ ਹੈ ਬਰਨਾਲੇ ਤੋਂ। ਸਾਡੀ ਐਸੋਸੀਏਸ਼ਨ 'ਚ ਸਾਰੇ ਬਾਕਸਰ ਸ਼ਾਮਲ ਨੇ। ਸੋ ਸਾਰੇ ਅੰਤ ਤੱਕ ਆਪਦੀ ਮਿਹਨਤ ਦੇ ਨਾਲ ਲੱਗੇ ਹੋਏ ਨੇ ਤੇ ਵਿਸ਼ੇਸ਼ ਤੌਰ ਤੇ ਜਿਹੜਾ ਸਮਾਣਾ ਸਾਡੇ ਸੰਨੀ ਬਾਕਸਿੰਗ ਕਲੱਬ ਹੈ, ਹਰਪਾਲ ਸਿੰਘ ਹੋਰਾਂ ਨੇ ਇੱਥੇ ਵੀ ਬਣਾਇਆ ਹੋਇਆ, ਇਹਨਾਂ ਇਹਨੇ ਇਹਨਾਂ ਦੀ ਮਿਹਨਤ ਹੈ ਸਾਰੀ ਤੇ ਬੜਾ ਧੰਨਵਾਦੀ ਹਾਂ ਇਹਨਾਂ ਦਾ ਮੈਂ ਵੀ ਬੱਚੇ ਨੇ ਜਿਹੜੇ ਅਗਰ ਸਾਰੇ ਪਾਸਿਓਂ ਸਾਨੂੰ ਸਹਿਯੋਗ ਮਿਲਣ ਲੱਗ ਜੇ, ਜਿਵੇਂ ਕਾਲਜ ਵਾਲਿਆਂ ਵੱਲੋਂ ਸਹਿਯੋਗ ਮਿਲ ਰਿਹਾ, ਸਾਰੀਆਂ ਸੰਸਥਾਵਾਂ ਸਹਿਯੋਗ ਦੇਣ, ਤਾਂ ਉਹ ਦਿਨ ਦੂਰ ਨਹੀਂ ਹੈ ਵੀ ਸਾਡਾ ਬੱਚਾ ਬੱਚਾ ਖੇਡੂਗਾ ਗਰਾਊਂਡ 'ਚ ਆ ਕੇ।
ਕੈਮਰਾਮੈਨ ਪ੍ਰਥਮ ਦੇ ਨਾਲ ਪਰਸੋਤਮ ਕੌਸ਼ਿਕ, Samana News.